ਕੀ ਦੱਸਾਂ ਗੱਲ ਦਿਲ ਦੀ ਵੀ ਮੈਂ ਦੱਸ ਨਹੀਂ ਸਕਦਾ, ਖਾਂਦਾ ਖੂਨ ਉਬਾਲੇ ਦਿਲ ਵਿੱਚ ਰੱਖ ਵੀ ਨਹੀਂ ਸਕਦਾ। ਕੋਈ ਨਹੀਂ ਸੁਣਦਾ ਇਹ ਦੁਨੀਆ ਤੇ ਗੱਲ ਗਰੀਬਾਂ ਦੀ। ਅੱਜ 1 ਮਈ ਮਜ਼ਦੂਰ ਦੇ ਦਿਵਸ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਅੱਜ 1 ਮਈ ਦਿਨ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਹੋ ਖੇਡਦੇ ਪੁੱਤ ਨੂੰ ਅੱਖੀਓਂ ਓਹਲੇ ਮਾਂ ਜਰ ਸਕਦੀ ਨਾ। ਪੁੱਤ ਤੁਰ ਦੁਨੀਆ ਤੋਂ ਦੂਰ ਜਾਵੇ, ਬਹੁਤਾ ਚਿਰ ਬਚਦੀ ਨਾ। ਪੁੱਤ ਤੁਰ ਦੁਨੀਆ ਤੋਂ ਦੂਰ ਜਾਵੇ, ਬਹੁਤਾ ਚਿਰ ਬਚਦੀ ਨਾ। ਦੇਣ ਦਿਲਾਸੇ ਲੋਕੀ ਵੀ, ਇਹ ਤਾਂ ਖੇਡ ਨਸੀਬਾਂ ਦੀ। ਅੱਜ 1 ਮਈ ਮਜ਼ਦੂਰ ਡੇ ਦਿਵਸ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਅੱਜ 1 ਮਈ ਦਿਨ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਹੋ ਕਿਸੇ ਵਿਚਾਰੀ ਭੈਣ ਦਾ ਕੱਲਾ ਪਿਆਰਾ ਵੀਰ ਹੋਣਾ, ਹਿੱਕ ਨਾਲ ਲਾ ਕੇ ਰੱਖਿਆ ਹਾਰ ਜੰਜੀਰ ਹੋਣਾ। ਬਈ ਹਿੱਕ ਨਾਲ ਲਾ ਕੇ ਰੱਖਿਆ ਹਾਰ ਜੰਜੀਰ ਹੋਣਾ। ਕਿਹਦੇ ਰੱਖੜੀ ਬੰਨ੍ਹੂ ਵੀਰਾ, ਭੈਣ ਤਾਂ ਰੀਝਾਂ ਦੀ। ਅੱਜ 1 ਮਈ ਮਜ਼ਦੂਰ ਡੇ ਦਿਵਸ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਅੱਜ 1 ਮਈ ਦਿਨ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਹੋ ਕਿਸੇ ਵਿਚਾਰੀ ਸੁਹਾਗਣ ਦਾ ਤਾਂ ਖੁੱਸ ਸੁਹਾਗ ਗਿਆ, ਹੱਸਦਾ ਵਸਦਾ ਹੱਥਾਂ ਦੇ ਵਿੱਚ ਖੁੱਸ ਹੀ ਭਾਗ ਗਿਆ। ਹੱਸਦਾ ਵਸਦਾ ਹੱਥਾਂ ਦੇ ਵਿੱਚ ਖੁੱਸ ਹੀ ਭਾਗ ਗਿਆ। ਦਿਲ ਦੇ ਵਿੱਚ ਤਾਂ ਗੱਲ ਰਹਿ ਗਈ ਉਹਦੇ ਦਿਲ ਦੇ ਰੀਝਾਂ ਦੀ। ਅੱਜ 1 ਮਈ ਮਜ਼ਦੂਰ ਡੇ ਦਿਵਸ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਅੱਜ 1 ਮਈ ਦਿਨ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਹੋ ਦਾਣਾ ਮੰਡੀਆਂ ਦੇ ਵਿੱਚ ਝੰਡਾ ਲਾਲ ਰਹੇ ਝੁੱਲਦਾ, Akkanwali ਅਨਪੜ੍ਹ ਚੇਤਾ ਕਦੇ ਵੀ ਨਹੀਂ ਭੁੱਲਦਾ। ਬਈ Akkanwali ਅਨਪੜ੍ਹ ਚੇਤਾ ਕਦੇ ਵੀ ਨਹੀਂ ਭੁੱਲਦਾ। ਖੁਆਇਸ਼ ਕਰੇ ਰੱਬ ਪੂਰੀ ਵੀ ਇਹਨਾਂ ਦੀਆਂ ਉਮੀਦਾਂ ਦੀ। ਅੱਜ 1 ਮਈ, 1 ਮਈ ਦਿਨ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ। ਮਜ਼ਦੂਰ ਡੇ ਦਿਵਸ ਮਨਾਈਏ ਵੀ ਅੱਜ ਯਾਦ ਸ਼ਹੀਦਾਂ ਦੀ, ਵੀ ਅੱਜ ਯਾਦ ਸ਼ਹੀਦਾਂ ਦੀ, ਵੀ ਅੱਜ ਯਾਦ ਸ਼ਹੀਦਾਂ ਦੀ।